ਹਾਂਜੀ, ਇਹ ਆਪਣੀ ਜਿਹੜੀ ਅ, ਅ, ਮਾਲੇਰਕੋਟਲਾ ਪੁਲਿਸ ਵੱਲੋਂ ਇੱਕ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਜਾਰੀ ਅ, ਕੀਤੀ ਗਈ ਹੈ, ਅ, ਜਿਹਦੇ 'ਚ ਕ- ਅ, ਸਾਨੂੰ ਦੋ ਵੱਡੀ ਸ- ਸਫਲਤਾਵਾਂ ਪ੍ਰਾਪਤ ਹੋਈਆਂ। ਪਹਿਲੀ ਅ, ਆਪਣੀ ਸੀ ਆਈ ਏ ਦੀ ਟੀਮ ਨੇ ਦੋ ਬੰਦਿਆਂ ਨੂੰ ਸ਼ੱਕ ਦੀ ਬਿਨਾ ਤੇ ਅ, ਸੰਦੌੜ ਏਰੀਆ ਨੂੰ ਰਾਉਂਡ ਅਪ ਕੀਤਾ ਗਿਆ, ਅ, ਜਿਨ੍ਹਾਂ ਤੋਂ ਸਾਨੂੰ ਆਪਣਾ ਅਰਾਊਂਡ ਵਨ ਕੇ ਜੀ ਆਪਣਾ ਅ, ਅਫੀਮ ਬਰਾਮਦ ਹੋਈ ਹੈ ਤੇ ਇੱਕ ਟੂ ਵੀਲਰ ਮਿਲਿਆ। ਇਹ ਦੋ ਜਣੇ ਜਗਰਾਉਂ ਏਰੀਆ ਦੇ ਰਹਿਣ ਵਾਲੇ ਨੇ। ਸੋ ਇਹ ਇਹਨਾਂ ਨੂੰ ਫਿਲਹਾਲ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਹੈ ਤੇ ਆਪਾਂ ਫਰਦਰ ਇਹਨਾਂ ਦੇ ਫਾਰਵਰਡ ਐਂਡ ਬੈਕਵਰਡ ਇਹਨਾਂ ਦੇ ਜੋ ਲਿੰਕੇਜਸ ਨੇ, ਉਹ ਅਸੀਂ ਫਿਲਹਾਲ ਤਫਤੀਸ਼ ਕਰ ਰਹੇ ਹਾਂ। ਤੇ ਸੈਕਿੰਡ ਇੱਕ ਜੀ ਤਰਵੰਜਾ ਨੰਬਰ ਕੇਸ ਹੈ ਤਿੰਨ ਸੌ ਦੋ ਦਾ, ਥਾਣਾ ਅਮਰਗੜ੍ਹ ਦਾ, ਅ, ਜਿਹਦੇ 'ਚ ਅ, ਦੋ ਦੋਸ਼ੀ ਵਾਂਟਡ ਸੀਗੇ, ਜਿਨ੍ਹਾਂ ਨੇ ਇੱਕ ਲੇਡੀ ਸੀਗੀ ਅ, ਆਪਣਾ ਮਨਦੀਪ ਕੌਰ ਟੈਟੂਆਂ ਵਾਲੀ, ਅ, ਜਿਹਨੂੰ ਮਾਰ ਕੇ ਸਿੱਟਤਾ ਸੀ। ਸੋ ਕੱਲ੍ਹ ਆਪਣੀ ਸੀ ਆਈ ਐਨ ਥਾਣੇ ਦੀ ਟੀਮ ਨੇ ਆਪਣਾ ਉਹ ਕੇਸ ਦੇ ਮੇਨ ਦੋਸ਼ੀ ਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਵੇਰੇ ਅੱਜ ਇੱਕ ਉਹਦੇ ਸ- ਅ, ਸਾਥੀ ਨੂੰ ਅ, ਤੜਕੇ ਰੇਡ ਕਰਕੇ ਉਹਨੂੰ ਵੀ ਅੱਜ ਫੜਿਆ ਗਿਆ। ਸੋ ਹੁਣ ਇਹ ਕੇਸ ਦੇ ਚ- ਚਾਰੇ ਦੋਸ਼ੀ ਨੂੰ ਫੜ ਲਿਆ ਗਿਆ, ਜੋ ਕਿ ਇੱਕ ਵੱਡੀ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਗਿਆ ਇਹਨਾਂ ਦੁਆਰਾ।
ਸਰ, ਮਾਰ ਕੇ ਸੁੱਟਣ ਦਾ ਕਾਰਨ ਕੀ ਹੈ ਵੀ ਕਿਉਂ ਮਾਰ ਕੇ ਸਿੱਟਿਆ ਗਿਆ, ਦੱਸਿਆ?
ਇਹ ਇਹ ਮਨਦੀਪ ਸਿੰਘ ਨੂੰ ਵਿਆਹ ਕਰਾਉਣ ਲਈ ਪ੍ਰੈਸ਼ਰਾਈਜ਼ ਕਰਦੀ ਸੀ। ਇਹ ਇਕੱ- ਅ, ਇਕੱਠੇ ਰਹਿੰਦੇ ਸੀ ਤੇ ਪਰ ਮਨਦੀਪ ਸਿੰਘ ਦੀ ਮਦਰ ਉਸ ਗੱਲ ਨੂੰ ਮੰਨਦੀ ਨਹੀਂ ਸੀ। ਉਹਨੇ ਉਸ ਕੁੜੀ ਤੋਂ ਆਪਣਾ ਖਹਿੜਾ ਅ, ਛੁ- ਛੁਡਾਉਣ ਲਈ ਇਹ ਇਹ, ਅ, ਕਦਮ ਚੁੱਕਿਆ ਗਿਆ ਉਹਦੇ ਵੱਲੋਂ।
ਸਰ, ਕਿਸ ਤਰ੍ਹਾਂ ਮਾਰਿਆ ਜੀ ਉਹਨੂੰ?
ਆਪਣੇ ਦਾਤ ਨਾਲ ਆਪਣਾ ਨੂੰ ਅ, ਅ, ਵਾਰ ਕਰਕੇ ਮਾਰਿਆ ਗਿਆ ਸੀ। ਉਹ ਦਾਤ ਹਜੇ ਆਪਾਂ ਰਿਕਵਰ ਕਰਾਉਣੀ, ਉਹ ਅਸੀਂ ਕਰਾ ਲਾਂਗੇ।
ਸਰ, ਪਹਿਲਾਂ ਵੀ ਇਹਨਾਂ ਦੇ ਇਸ ਤਰ੍ਹਾਂ ਦਾ ਕੋਈ ਹੈ ਦੋਸ਼?
ਨਹੀਂ ਜੀ, ਇਹ ਫਿਲਹਾਲ ਇੱਦਾਂ ਇਹ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈ। ਉਹ ਤਫਤੀਸ਼ ਆਪਾਂ ਦੇਖ ਲਾਂਗੇ ਉਸ ਗੱਲ ਨੂੰ।
ਮਨਦੀਪ ਸਿੰਘ ਤਿੰਨ ਮਹੀਨੇ ਗਾਇਬ ਕਿ- ਕਿੱਥੇ ਰਿਹਾ?
ਇਹ ਤਾਂ ਹੁਣ ਹੁਣ ਪੁੱਛਾਂਗੇ ਜੀ ਕਿੱਥੇ ਰਿਹਾ। ਹੁਣ ਸਾਨੂੰ ਤੁਸੀਂ ਹੁਣ ਇਸ ਗੱਲ ਹਾਂਜੀ, ਹਾਂਜੀ, ਹੁਣ-
ਪਹਿਲੇ ਅਰੈਸਟ। ਪਤਾ ਹੀ ਹੁੰਦਾ ਬੱਚਾ ਕਿੱਥੇ ਆ।
ਨਹੀਂ ਜੀ, ਇਹ ਜੇ ਆਪਾਂ ਨੂੰ ਪਤਾ ਹੁੰਦਾ, ਉਹਨੂੰ ਪਹਿਲਾਂ ਹੀ ਫੜ ਲੈਂਦੇ। ਹੁਣ ਆਪਾਂ ਇਸ ਚੀਜ਼ 'ਤੇ ਆਪਾਂ ਫੋਕਸ ਕਰੀਏ, ਹੁਣ ਆਪਾਂ ਉਹਨੂੰ ਫੜ ਲਿਆ, ਨਾ ਕਿ ਉਹ ਕਿੱਥੇ ਸੀਗਾ ਤਿੰਨ ਮਹੀਨੇ।
ਸਰ, ਇਹ ਲੜਕੀ ਜਿਹੜੀ ਮਾਰੀ ਸੀ ਮਾਰੀ ਸੀ ਕਿੱਥੇ ਦੀ ਸੀ ਇਹ?
ਜੀ
ਇਹ ਲੜਕੀ ਕਿੱਥੇ ਦੀ ਜਿਹੜੀ ਮਾਰੀ ਸੀ?
ਜੀ ਇਹ ਹਜੇ ਤਫਤੀਸ਼ ਹਜੇ ਇਹਦੀ ਚੱਲ ਰਹੀ ਹੈ। ਉਹ ਆਪਾਂ ਇੱਕ ਵਾਰ ਸਾਰੀ ਅ, ਆਪਣਾ ਗੱਲਾਂ ਇੱਕ ਵਾਰ ਕਲੀਅਰ ਕਰਕੇ ਉਹ ਆਪਾਂ ਸ਼ੇਅਰ ਕਰ ਲਾਂਗੇ।
ਨਹੀਂ, ਉਹ ਨੌਸ਼ਹਿਰੇ ਦੀ ਸੀ।
ਸਰ, ਇਹ ਜਿਹੜੀ ਜਿਹੜੀ ਮਰੀ ਆ ਕੁੜੀ ਉਹਦਾ ਕਿੱਥੇ ਦੀ ਸੀ?
ਹਾਂਜੀ, ਹਾਂ, ਉਹ ਨੌਸ਼ਹਿਰੇ ਦੀ ਸੀ।
ਇੱਕ ਸਰ, ਜਦੋਂ ਉਹਦੀ ਡੈੱਡ ਬੋਡੀ ਮਿਲੀ ਸੀ, ਉਸ ਵੇਲੇ ਇੱਕ ਸਿਰਿੰਜ ਲੱਗੀ ਸੀ ਜਿਹੜੀ ਫੋਟੋ ਸਾਰੇ ਵਾਇਰਲ ਹੋ ਰਹੀ ਸੀ।
ਜੀ ਜੀ
ਉਹ ਇਹ ਫਿਰ ਵੀ ਨਸ਼ਾ ਨਸ਼ੇ ਦਾ ਚੱਕਰ ਨਹੀਂ ਹੈਗਾ।
ਜੀ ਇੱਦਾਂ ਦੀ ਯਾਰ ਗੱਲ ਸਾਹਮਣੇ ਯਾਰ ਨਹੀਂ ਆਈ ਸੀ।
ਨਸ਼ਾ ਉਹ ਪੋਸਟਮਾਰਟਮ।
ਉਹ ਸਾਰਾ ਆਪਾਂ ਨੂੰ ਪੋਸਟਮਾਰਟਮ ਯਾਰ ਤੋਂ ਕਲੀਅਰ ਹੋ ਜਾਣਾ ਕੀ ਹੈ ਅ, ਅ, ਕੀ ਨਹੀਂ ਆਇਆ।
ਜਿਹੜੇ ਫੋਟੋਆਂ ਫੋਟੋਆਂ ਤੇ ਮਤਲਬ ਮੀਡੀਆ ਦੇ ਵਿੱਚ ਆਈਆਂ ਸੀ, ਟੀਵੀ ਦੇ ਵਿੱਚ, ਸੋਸ਼ਲ ਮੀਡੀਆ ਵਿੱਚ, ਉਦੋਂ ਉਹਦੇ ਇੱਕ ਸਿਰਿੰਜ ਦਿਖਾਈ ਗਈ।
ਜੀ, ਉਹ ਅਸੀਂ ਉਹ ਉਹ ਮੀਡੀਆ 'ਚ ਕੀ ਆਇਆ, ਮੈਂ ਉਹਦੀ ਪੁਸ਼ਟੀ ਨਹੀਂ ਯਾਰ ਕਰ ਸਕਦਾ, ਉਹ ਸਹੀ ਸੀ ਨਹੀਂ ਸੀ। ਜੋ ਇਹ ਹੁਣ ਕੇਸ ਰਜਿਸਟਰ ਹੋਇਆ, ਹੁਣ ਇਹਦੀ ਤਫਤੀਸ਼ ਕਰਕੇ ਅਸੀਂ ਇਹਦਾ ਚਲਾਨ ਟੂ ਕੋਰਟ ਕਰਾਂਗੇ। ਹੁਣ ਹੁਣ ਬਾਕੀ ਅੱਗੇ ਅ, ਇਹੀ ਸਾਡਾ ਕੰਮ ਹੈ ਇਹਦੇ 'ਚ।
ਇਹਦਾ ਸਰ ਮਨਦੀਪ ਮਨਦੀਪ ਸਿੰਘ ਜਿਹੜਾ ਫੜਿਆ ਜੀ, ਇਹ ਪਰਿਵਾਰ ਦਾ ਕੋਈ ਇੱਦਾਂ ਦਾ ਬੈਕਗ੍ਰਾਉਂਡ ਵੀ ਲੱਗਿਆ ਕਿ ਇਹ ਡਰੱਗ ਵਗੈਰਾ ਦਾ ਕੰਮ ਕਰਦੇ ਸੀ?
ਜੀ ਜੀ ਇਹ ਹਜੇ ਤਫਤੀਸ਼ ਹਜੇ ਚੱਲ ਰਹੀ, ਹਜੇ ਕੱਲ੍ਹ ਹੀ ਇਹਨੂੰ ਰਾਊਂਡ ਅਪ ਕੀਤਾ ਗਿਆ। ਇਹ ਫਰਦਰ ਇਹ ਚੀਜ਼ਾਂ ਹਜੇ ਕਲੀਅਰ ਕੀਤੀਆਂ ਜਾਣਗੀਆਂ ਡਿਊਰਿੰਗ ਇਨਵੈਸਟੀਗੇਸ਼ਨ।